ਪਹਿਲੇ ਪੁਆਇੰਟ ਤੇ ਸਰਪੰਚ ਗੁਰਮੀਤ ਸਿੰਘ ਜੀ ਕੁੱਬਿਆਂ ਵੱਲੋਂ ਦੋ ਸੌ ਰੁਪਏ ਦੇ ਮਾਨ ਸਨਮਾਨ ਲਈ। ਗਰਾਊਂਡ ਬਿਲਕੁਲ ਖਾਲੀ ਕਰ ਦਿਓ।
ਹੈਲੋ ਵੀਰ, ਗਰਾਊਂਡ ਜਮਾ ਹੀ ਖਾਲੀ ਹੋਣਾ ਚਾਹੀਦਾ, ਕੋਈ ਵੀ ਪਲੇਅਰ ਵਿੱਚ ਨਹੀਂ ਹੋਣਾ ਚਾਹੀਦਾ। ਜਿਹੜੇ ਬਾਕੀ ਨੇ ਬਾਹਰ, ਲਾਈਨ ਤੋਂ ਬਾਹਰ, ਜਿਹੜੀ ਦੂਜੀ ਟੀਮ ਆ ਬਾਹਰ।
ਬਾਕੀ ਸਾਰੇ ਬਾਹਰ ਹੋ ਜਾਓ, ਮੈਚ ਸ਼ੁਰੂ ਹੋਣ ਹੋ ਗਿਆ। ਕੋਈ ਵੀ ਪਲੇਅਰਾਂ ਤੋਂ ਬਿਨਾਂ ਵਿੱਚ ਅੰਦਰ ਨਹੀਂ ਹੋਣਾ ਚਾਹੀਦਾ।
ਬੇਨਤੀ ਆ ਵੀ ਗਰਾਊਂਡ ਜਿਹੜਾ ਬਿਲਕੁਲ ਖਾਲੀ ਕਰ ਦਿਓ। ਲਓ, ਪਹਿਲੀ ਕਬੱਡੀ ਜਿਹੜੀ ਮੈਦਾਨ ਦੇ ਵਿੱਚ ਇਹ ਆ ਨੌਜਵਾਨ Sakinder mari ਦੀ ਧਰਤੀ ਦਾ ਸਿਕੰਦਰ, ਜਿਸ ਨੌਜਵਾਨ ਨੇ ਪਹਿਲਾ ਧਾਵਾ ਬੋਲਿਆ। ਉਧਰ ਕਹਿੰਦੇ ਵੀ ਸੁਹਾਣੇ ਪਿੰਡ ਦਾ ਪੰਮਾ।
ਵੈਰੀ ਗੁੱਡ, ਸ਼ਾਬਾਸ਼।
ਲਓ, ਪਹਿਲਾ ਡੇਢ ਪੁਆਇੰਟ Sakinder mari ਪਿੰਡ ਦਾ ਨੌਜਵਾਨ, ਜਿਸ ਨੇ ਪਹਿਲਾ ਡੇਢ ਪੁਆਇੰਟ ਆਪਣੀ ਟੀਮ ਦੇ ਲਈ ਜੋੜਿਆ।
ਬਾਹਰਲੇ ਸਾਰੇ ਬਾਹਰ ਚਲੇ ਜਾਓ, ਆਪਣੀ ਪ੍ਰਬੰਧਕ ਕਮੇਟੀ ਦੇ ਆਗੂ ਅੰਦਰ ਹੈ, ਬਾਕੀ ਸਭ ਨੂੰ ਬਾਹਰ ਕੱਢ ਦਿਓ ਜੀ,
ਵੀ ਅਗਲੀ ਟੀਮ ਦੇ ਖਿਡਾਰੀ ਪਲੀਜ਼ ਜਾਂ ਤਾਂ ਬੈਠ ਜਾਣ,
ਤਾਂ ਕਿ ਮੈਚ ਜਿਹੜਾ ਬੜਾ ਸਾਫ਼ ਸੁਥਰਾ ਹੋ ਸਕੇ ਤੇ ਦਰਸ਼ਕ ਵੀ ਆਰਾਮ ਨਾਲ ਮੈਚ ਦੇਖ ਸਕਣ।
ਜਿਹੜੇ ਖਿਡਾਰੀ ਅਗਲੇ ਮੈਚ ਦੀਆਂ ਟੀਮਾਂ ਨੇ ਪਲੀਜ਼ ਜਾਂ ਤਾਂ ਬੈਠ ਜਾਣ, ਨਹੀਂ ਬਾਹਰ ਚਲੇ ਜਾਣ। ਲਓ ਵੇਖੋ ਮੈਦਾਨ ਦੇ ਵਿੱਚ ਇਸ ਸਮੇਂ ਸਰਦਾਰ ਜਗਪਾਲ ਸਿੰਘ ਦਾ ਸੁਪੁੱਤਰ, ਲਓ ਸਰਦਾਰ ਕਰਮਜੀਤ ਸਿੰਘ ਦਾ ਵੀਰ ਮੈਦਾਨ ਦੇ ਵਿੱਚ, ਤਾੜੀਆਂ ਮਾਰ ਦਿਓ, ਨੱਚਦਾ ਟੱਪਦਾ ਭੰਗੜੇ ਪਾਉਂਦਾ ਹੋਇਆ, ਬਹੁਤ ਹੀ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਹਿੱਸੇ ਕਰਦਾ ਹੋਇਆ।
ਬਹੁਤ ਅੱਛਾ, ਸ਼ਾਬਾਸ਼ ਸ਼ਾਬਾਸ਼, ਬਹੁਤ ਅੱਛਾ। ਰੇਡਰ ਨੇ ਬਹੁਤ ਅੱਛਾ ਪੁਆਇੰਟ ਲਿਆ ਬਈ।
ਲਓ ਅਲਕੜੇ ਦੀ ਧਰਤੀ ਦਾ ਦੌਲੀ, ਕਹਿੰਦੇ ਵੀ ਇਹ ਹੈ ਨੌਜਵਾਨ ਅਲਕੜੇ ਦੀ ਧਰਤੀ ਦਾ ਦੌਲੀ। ਉਧਰ ਪੰਮਾ ਸੁਹਾਣੇ ਪਿੰਡ ਦਾ, ਔਰ ਜਿਸਨੇ ਮਾਦਪੁਰ ਦੇ ਕਬੱਡੀ ਕੱਪ ਤੇ ਵੀ ਮੋਟਰਸਾਈਕਲ ਜਿੱਤਿਆ। ਇਹ ਵੇਖੋ ਸਾਹਮਣੇ ਅਵਤਾਰ ਸਿੰਘ ਨੋਨਾ, ਭੈਣੀ ਬੜਿੰਗਾਂ ਦੀ ਧਰਤੀ ਦਾ ਪ੍ਰਸਿੱਧ ਜਾਫੀ, ਮੁਕਾਬਲਾ ਡੀ ਦੇ ਦਰਮਿਆਨ ਹੈ। ਲਓ ਤਾੜੀਆਂ ਮਾਰ ਦਿਓ, ਬੱਲੇ ਬੱਲੇ ਬੱਲੇ, ਕਬੱਡੀ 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 ਕਬੱਡੀ। ਲਓ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਬੜਾ ਤਕੜਾ ਜਿਹੜਾ ਪੁਆਇੰਟ ਇਸ ਸਮੇਂ ਦੌਲੀ ਆਪਣੀ ਟੀਮ ਦੇ ਲਈ ਜੋੜਦਾ ਹੋਇਆ।
ਪੁਆਇੰਟ ਰੇਡਰ ਦਾ, ਬਹੁਤ ਕੰਪੀਟੀਸ਼ਨ ਦਾ ਮੁਕਾਬਲਾ, ਬੜਾ ਸਖਤ ਮੁਕਾਬਲਾ ਚੱਲ ਰਿਹਾ ਬਈ, ਬੜਾ ਜ਼ਬਰਦਸਤ ਮੁਕਾਬਲਾ।
ਲਓ ਦੂਸਰੇ ਪਾਸੇ ਲਸਾੜੇ ਗਿੱਲ ਪਿੰਡ ਦਾ ਬੱਬੂ, ਔਰ ਜਿਸ ਨੌਜਵਾਨ ਨੇ ਕਹਿੰਦੇ ਵੀ ਸੋਲਾਂ ਮੋਟਰਸਾਈਕਲ ਜਿੱਤਣ ਦਾ ਮਾਣ ਹਾਸਲ ਕੀਤਾ ਹੈ, ਇਹ ਹੈ ਲਸਾੜੇ ਗਿੱਲ ਪਿੰਡ ਦਾ ਬੱਬੂ।
ਲੈ ਰੇਡ,
ਲਓ ਨੱਚਦਾ ਟੱਪਦਾ ਭੰਗੜੇ ਪਾਉਂਦਾ ਹੋਇਆ, ਬਹੁਤ ਹੀ ਤਕੜੇ ਪੁਆਇੰਟ ਦਾ ਵਾਧਾ ਆਪਣੀ ਟੀਮ ਦੇ ਲਈ ਕਰਦਾ ਹੋਇਆ। ਇਧਰ ਬਿੱਲੂ ਪੰਚ ਸਾਡਾ ਵੀਰ ਰਤੋਂ ਤੋਂ ਬਹੁਤ ਸਾਰਾ ਮਾਣ ਕਰ ਰਿਹਾ ਹੈ। ਪਿੰਡ ਰਤੋਂ ਦੇ ਵਿੱਚ ਹਰ ਸਾਲ ਬਹੁਤ ਵੱਡਾ ਕਬੱਡੀ ਦਾ ਕੱਪ ਕਰਵਾਉਂਦੇ ਨੇ ਬਿੱਲੂ ਪੰਚ ਜੀ ਰਤੋਂ ਤੋਂ, ਉਹਨਾਂ ਦਾ ਵੀ ਧੰਨਵਾਦ ਹੈ। ਉਧਰ ਸਿਕੰਦਰ ਦੀ ਕਬੱਡੀ ਹੈ, ਇਧਰ ਸੁਹਾਣੇ ਪਿੰਡ ਦਾ ਪੰਮਾ ਵੇਖੋ, ਸਰਦਾਰ ਪਿਆਰਾ ਸਿੰਘ ਦਾ ਸੁਪੁੱਤਰ ਮੈਦਾਨ ਦੇ ਵਿੱਚ ਚਿੰਬੜਿਆ ਹੋਇਆ। ਲਓ ਪੱਟ ਫੜਿਆ, ਮੁਕਾਬਲਾ ਡੀ ਦੇ ਦਰਮਿਆਨ ਹੈ। ਲਓ ਬੱਲੇ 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 ਬੱਲੇ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਇਹ ਪੁਆਇੰਟ ਜਿਹੜਾ Sakinder mari ਦੀ ਧਰਤੀ ਦਾ ਆਪਣੀ ਟੀਮ ਲਈ ਜੋੜਦਾ ਹੋਇਆ।
point raider ਦਾ, ਬਹੁਤ ਅੱਛਾ ਪੁਆਇੰਟ ਲਿਆ ਬਈ, ਸ਼ਾਬਾਸ਼।
ਹੈਲੋ, ਉਧਰ ਕਬੱਡੀ ਕੋਚ ਸੁਖਦੀਪ ਲਾਲੀ ਢਾਚਾ ਵਾਲੇ ਪੁੱਜੇ ਹੋਏ ਆ, ਪੰਜਾਬ ਸਪੋਰਟਸ ਬੀਸੀ ਸਮਰਾਲਾ ਦੀ ਅਕੈਡਮੀ ਦੇ ਕੋਚ ਸੁਖਵਿੰਦਰ।
ਇਧਰ ਸਰਦਾਰ ਅਜਾਇਬ ਸਿੰਘ ਜੀ ਕੂਨਰ, ਉਹਨਾਂ ਵੱਲੋਂ ਪੰਜ ਸੌ ਰੁਪਇਆ ਸਿਕੰਦਰ ਦੇ ਲਈ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ ਹੈ। ਪਰ ਇਧਰਲੇ ਪਾਸੇ ਵੇਖੋ ਇਸ ਸਮੇਂ ਏਕਮ, ਇਹ ਹੈ ਨੌਜਵਾਨ ਪ੍ਰੀਤ ਟਰੈਕਟਰ ਜਿੱਤਣ ਵਾਲਾ ਯੋਧਾ।
ਪੁਆਇੰਟ ਸਟਾਪਰ ਦਾ,
ਪੰਜ ਸੌ ਰੁਪਇਆ ਸਰਦਾਰ ਐਬ ਸਿੰਘ ਜੀ ਕੂਨਰ, ਸਾਬੀ ਕੂਨਰ ਦੇ ਸਤਿਕਾਰਯੋਗ ਪਿਤਾ ਜੀ, ਪੰਜ ਸੌ ਰੁਪਇਆ ਏਕਮ ਦੇ ਲਈ ਬਹੁਤ ਵੱਡਾ ਮਾਣ ਕਰ ਰਹੇ ਨੇ, ਬਹੁਤ ਬਹੁਤ ਧੰਨਵਾਦ ਹੈ।
ਉਧਰ
ਉਧਰ ਸੌ ਰੁਪਇਆ ਗੁਰਮੀਤ ਸਿੰਘ ਜੀ ਸਰਪੰਚ ਕੁੱਬੇ,
ਸੁਖਵਿੰਦਰ ਮਾਨ ਗੁੜੇ ਵਾਲੇ, ਸੁਖਵਿੰਦਰ ਮਾਨ ਗੁੜੇ।
ਸੋਨੀ ਕੂਨਰ ਵੱਲੋਂ ਵੀ ਦੋ ਸੌ ਰੁਪਏ ਦੇ ਮਾਨ ਸਨਮਾਨ ਨੇ। ਪਰ ਉਧਰਲੇ ਪਾਸੇ ਪੰਮਾ, ਇਹ ਹੈ ਸੁਹਾਣੇ ਪਿੰਡ ਦਾ ਪ੍ਰਸਿੱਧ ਜਾਫੀ, ਜਿਸ ਨੌਜਵਾਨ ਨੇ ਬੜਾ ਤਕੜਾ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜੀ ਹੈ। ਉਧਰ ਕਾਕਾ ਪਿਰਤ ਆਸਟ੍ਰੇਲੀਆ, ਸੁਖਚੈਨ ਆਸਟ੍ਰੇਲੀਆ, ਉਹਨਾਂ ਵੱਲੋਂ ਸੌ ਰੁਪਏ ਦੇ ਮਾਣ ਨੇ ਪੰਮੇ ਦੇ ਲਈ। ਪਰ ਇਧਰਲੇ ਪਾਸੇ ਵੇਖਦੇ ਵੀ ਬਹੁਤ ਹੀ ਜਾਨਦਾਰ ਤਰੀਕੇ ਨਾਲ, ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਦੇਖੋ ਮੁਕਾਬਲਾ। ਉਧਰ ਕਹਿੰਦੇ ਵੀ ਸੌ ਰੁਪਇਆ ਇਹ ਹਰਪਾਲ ਸਿੰਘ ਪਾਲਾ, ਇਹ ਕਹਿੰਦੇ ਵੀ ਤਿੰਨ ਸਾਲ ਰਿਚਮੰਡ ਕਬੱਡੀ ਕਲੱਬ ਲਈ ਕੈਨੇਡਾ ਦੇ ਵਿੱਚ ਖੇਡਿਆ, ਸੁੱਖ ਪੰਧੇਰ ਉਹਨਾਂ ਦੀ ਟੀਮ ਲਈ ਜੱਫੇ ਲਾਉਣ ਵਾਲਾ।
ਬੜਾ ਜ਼ਬਰਦਸਤ ਜੱਫਾ ਬਈ, ਪੁਆਇੰਟ ਸਟਾਪਰ ਦਾ, ਸ਼ਾਬਾਸ਼, ਬੜਾ ਜ਼ਬਰਦਸਤ ਜੱਫਾ ਲੱਗਿਆ।
ਉਧਰ ਸੌ ਰੁਪਇਆ ਗੱਗਾ ਯੂ ਐਸ ਏ ਜੀ ਔਰ ਪੰਜ ਸੌ ਰੁਪਇਆ ਸਰਦਾਰ ਅਯਾਬ ਸਿੰਘ ਜੀ ਕੂਨਰ,
ਹੈਲੋ, ਉਧਰ ਸੁਖਵਿੰਦਰ ਮਾਨ ਗੁੜੇ ਵਾਲੇ ਜੋ ਕੈਨੇਡਾ ਵਿੱਚ ਵਸਦੇ ਆ, ਉਹ ਵੀ ਕੈਨੇਡਾ ਤੋਂ ਲਾਈਵ ਟੈਲੀਕਾਸਟ ਵੇਖ ਰਹੇ ਆ।
ਮਨਦੀਪ ਖੱਟੜਾ ਕੈਨੇਡਾ ਅਤੇ ਅਰਸ਼ ਕੈਨੇਡਾ।
ਸੁਖਵਿੰਦਰ ਮਾਨ ਗੁੜੇ, ਸੁਖਵਿੰਦਰ ਮਾਨ ਗੁੜੇ ਕੈਨੇਡਾ ਵਿੱਚ ਬੈਠੇ ਲਾਈਵ ਟੈਲੀਕਾਸਟ ਦੇਖ ਰਹੇ ਆ। ਸੁਖਦੀਪ ਲਾਲੀ ਦਾ ਚੱਬੜਾ ਸਾਡਾ ਵੀਰ ਜਾਣਕਾਰੀ ਦੇ ਰਿਹਾ ਹੈ, ਜੋ ਹਰ ਸਾਲ ਗੁੜਿਆ ਵਿਖੇ ਸ਼ਾਨਦਾਰ ਕਬੱਡੀ ਕੱਪ ਕਰਵਾਉਂਦੇ ਆ।
ਲਓ ਅੱਜ ਦੇ ਇਸ ਖੇਡ ਮੇਲੇ ਦਾ ਬਹੁਤ ਹੀ ਤਕੜਾ ਮੈਚ, ਜਿਸ ਮੈਚ ਦਾ ਤੁਸੀਂ ਆਨੰਦ ਮਾਣ ਰਹੇ ਹੋ। ਇੱਕ ਪਾਸੇ ਅੰਬੀ ਕਲੱਬ ਹਠੂਰ ਤੇ ਦੂਜੇ ਪਾਸੇ ਲਸਾੜਾ ਗਿੱਲ ਦੀ ਟੀਮ ਹੈ। ਦੁਨੀਆ ਦੀਆਂ ਦੋ ਜਿਹੜੀਆਂ ਇਸ ਸਮੇਂ ਪੰਜਾਬ ਦੀਆਂ ਟੌਪ ਦੀਆਂ ਟੀਮਾਂ ਹੈ, ਜਿਨ੍ਹਾਂ ਦੇ ਵਿੱਚ ਪੰਜਾਬ ਦੀ ਪੂਰੀ ਕਰੀਮ ਖੇਡ ਰਹੀ ਹੈ। ਲਓ ਵੇਖੋ ਅਗਲੀ ਕਬੱਡੀ ਫਿਰ ਲਸਾੜੇ ਗਿੱਲ ਪਿੰਡ ਦਾ ਬੱਬੂ। ਉਧਰ ਕਹਿੰਦੇ ਵੀ ਏਕਮ ਨੌਜਵਾਨ, ਇਧਰ ਬਿੱਲੂ ਪੰਚ ਸਾਡਾ ਵੀ ਰਤੋਂ ਤੋਂ, ਬਿੱਲੂ ਪੰਚ ਸਾਡਾ ਵੀ ਰਤੋਂ ਤੋਂ ਬਹੁਤ ਸਾਰੇ ਮਾਣ ਕਰ ਰਿਹਾ ਹੈ।
ਪੁਆਇੰਟ ਸਟਾਪਰ ਦਾ, ਬਹੁਤ ਜ਼ਬਰਦਸਤ ਜੱਫਾ ਬਈ, ਵਾਹ ਜੀ ਵਾਹ, ਸ਼ਾਬਾਸ਼,
ਉਧਰ ਏਕਮ ਦੇ ਲਈ ਪੰਜ ਸੌ ਰੁਪਇਆ, ਜਿੱਥੇ ਸਰਦਾਰ ਯਾਬ ਸਿੰਘ ਜੀ ਕੂਨਰ ਪਿਰਤ ਆਸਟ੍ਰੇਲੀਆ ਵੱਲੋਂ ਸੌ, ਇਧਰ ਬਲੈਤੀ ਸਾਡਾ ਵੀਰ ਉਹਨਾਂ ਵੱਲੋਂ ਵੀ ਸੌ ਰੁਪਏ ਦੇ ਮਾਨ ਸਨਮਾਨ ਨੇ। ਬਾਂਟੀ ਸਾਡਾ ਵੀਰ ਉਹਨਾਂ ਨੇ ਬਹੁਤ ਸਾਰਾ ਮਾਣ ਕੀਤਾ ਹੈ। ਦੋ ਸੌ ਰੁਪਇਆ ਸਰਦਾਰ ਮੇਜਰ ਸਿੰਘ ਜੀ, ਸਰਦਾਰ ਦਰਸ਼ਨ ਸਿੰਘ ਉਹਨਾਂ ਵੱਲੋਂ ਦੋ ਸੌ ਰੁਪਏ ਦੇ ਹੋਰ ਮਾਨ ਸਨਮਾਨ ਦਿੱਤੇ ਗਏ ਨੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਵੀਰਾਂ ਦੇ ਜਿਨ੍ਹਾਂ ਦੇ ਵੱਲੋਂ ਇਹ ਮਾਨ ਸਨਮਾਨ ਦਿੱਤਾ ਜਾ ਰਿਹਾ ਹੈ। ਉਧਰ ਕਹਿੰਦੇ ਵੀ ਲਸਾੜੇ ਗਿੱਲ ਪਿੰਡ ਦਾ ਬੱਬੂ, ਪਰ ਇਧਰਲੇ ਪਾਸੇ ਵੇਖਦੇ ਵੀ ਨਾਨਕ ਬਹੁਤ ਹੀ ਜਾਨਦਾਰ ਤਰੀਕੇ ਨਾਲ ਰੋਕਣ ਦਾ ਪੂਰਾ ਯਤਨ ਕਰਦਾ ਹੋਇਆ। ਲਓ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ, ਗੱਲ ਇਸ ਸਮੇਂ ਮੁਸ਼ਕਲ ਬਣੀ ਪਈ ਹੈ ਕਿ ਕੰਮ ਵਿਚੋਲੇ ਦਾ ਤੇ ਕੰਮ ਦਾ।
ਵਾਹ ਜੀ ਵਾਹ, ਸ਼ਾਬਾਸ਼।
ਉਧਰ ਕਰਮਵੀਰ ਮਾਂਗਟ ਕੈਨੇਡਾ ਵੱਲੋਂ ਸੌ ਰੁਪਇਆ, ਪੰਜ ਸੌ ਰੁਪਇਆ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅਯਾਬ ਸਿੰਘ ਜੀ ਕੂਨਰ, ਉਹਨਾਂ ਵੱਲੋਂ ਵੀ ਪੰਜ ਸੌ ਰੁਪਏ ਇਸ ਜੱਫੇ ਤੋਂ ਖੁਸ਼ ਹੋ ਕੇ ਬਹੁਤ ਵੱਡਾ ਮਾਣ ਦਿੱਤਾ ਗਿਆ ਹੈ। ਉਧਰ ਲਾਲੀ ਕੂਨਰ, ਗੁਰੀ ਕੂਨਰ, ਮੇਜਰ ਸਿੰਘ, ਸਰਦਾਰ ਕਰਨੈਲ ਸਿੰਘ, ਸਮੁੱਚੇ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਇਧਰਲੇ ਪਾਸੇ ਵੀ ਗੱਲ ਜਿਹੜੀ ਫਿਰ ਮੁਸ਼ਕਲ ਬਣ ਗਈ ਹੈ। ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਆਪਾਂ ਵੇਖ ਰਹੇ ਵੀ ਇਸ ਸਮੇਂ ਇਹ ਹੈ ਲਾਲੀ, ਇਹ ਹੈ ਨੌਜਵਾਨ ਲਾਲਾ ਲਸਾੜੇ ਗਿੱਲ ਪਿੰਡ ਦਾ ਲਾਲਾ। ਇਧਰ ਸੁਖਰਾਜ ਖਟੜਾ ਜੀ ਸਾਡੇ ਕੈਨੇਡਾ ਤੋਂ, ਉਧਰ ਬਿੱਲੇ ਧਨੌਰੀ ਵੱਲੋਂ ਪੰਜ ਸੌ ਰੁਪਏ ਦੇ ਮਾਨ ਸਨਮਾਨ ਨੇ। ਬਹੁਤ ਬਹੁਤ ਧੰਨਵਾਦ ਬਿੱਲਾ ਧਨੌਰੀ, ਪੰਜਾਬੀ ਮਾਂ ਬੋਲੀ ਤੋਂ ਖੁਸ਼ ਹੋ ਕੇ ਪੰਜ ਸੌ ਮਾਨ ਸਨਮਾਨ ਕਰ ਰਹੇ ਨੇ। ਉਧਰ ਸੁਖਜੀਤ ਲਾਲੀ ਸਾਡਾ ਵੀਰ ਰੜਾਚਾਂ ਤੋਂ, ਉਹ ਵੀ ਪੁੱਜੇ ਹੋਏ ਨੇ, ਉਹਨਾਂ ਦਾ ਵੀ ਧੰਨਵਾਦ ਹੈ। ਪਰ ਇਧਰਲੇ ਪਾਸੇ ਟੱਕਰ ਬੜੀ ਜ਼ਬਰਦਸਤ ਹੈ। ਸਰਦਾਰ ਸਤਵਿੰਦਰ ਸਿੰਘ ਜੀ ਬਿੱਲੂ ਪੰਚ, ਉਹਨਾਂ ਵੱਲੋਂ ਇਹ ਸਟਾਫ ਦੇ ਖੁਸ਼ ਹੋ ਕੇ ਸੌ ਰੁਪਏ ਦੇ ਮਾਨ ਸਨਮਾਨ ਕੀਤੇ ਗਏ ਨੇ, ਉਹਨਾਂ ਦਾ ਵੀ ਧੰਨਵਾਦ ਕੀਤਾ ਜਾ ਰਿਹਾ ਹੈ। ਇਧਰ ਅਰਸ਼ ਸਾਡਾ ਵੀਰ ਕੈਨੇਡਾ, ਉਹਨਾਂ ਵੱਲੋਂ ਵੀ ਸੌ ਰੁਪਏ ਦੇ ਮਾਨ ਸਨਮਾਨ ਨੇ।
ਇਧਰ ਮਾਨੀ ਭੇਟਾਂ ਵਾਲਾ ਨਹੀਂ ਔਰ ਇਸਾ ਸ਼ਾਨਦਾਰ ਜੱਫਾ ਲਾ ਗਿਆ।
ਦਵਿੰਦਰ ਨਿਊਜ਼ੀਲੈਂਡ, ਹਰਪ੍ਰੀਤ ਕੈਨੇਡਾ, ਇਸੇ ਤਰ੍ਹਾਂ ਗੁਰੀ ਕੂਨਰ ਤੇ ਲਾਲੀ ਕੂਨਰ, ਇਹ ਸਾਰੇ ਵੀਰ ਦੋ ਸੌ ਰੁਪਏ ਦੇ ਮਾਨ ਸਨਮਾਨ ਕਰ ਰਹੇ ਨੇ। ਬਹੁਤ ਬਹੁਤ ਧੰਨਵਾਦ ਇਹਨਾਂ ਵੀਰਾਂ ਦੇ ਜਿਨ੍ਹਾਂ ਦੇ ਵੱਲੋਂ ਬਹੁਤ ਵੱਡਾ ਮਾਨ ਸਨਮਾਨ ਕੀਤਾ ਜਾ ਰਿਹਾ ਹੈ। ਇਦਾਂ ਹੀ ਦੱਸ ਯਾਰ, ਗਰਮੀ ਬਹੁਤ ਆ ਯਾਰ, ਹਰ ਗਈ ਹਰ ਗਈ ਹਰ ਗਈ। ਬਹੁਤ ਹੀ ਤਕੜਾ ਮੈਚ, ਜਿਸ ਮੈਚ ਦਾ ਆਪਾਂ ਆਨੰਦ ਮਾਣ ਰਹੇ ਹਾਂ। ਪਰ ਉਧਰ ਵੇਖੋ ਵੀ ਫੰਤੀ ਇਸ ਸਮੇਂ ਇਹ ਹੈ ਲਸਾੜੇ ਗਿੱਲ ਪਿੰਡ ਦਾ ਫੰਤੀ, ਜੋ ਕੈਨੇਡਾ ਵੀ ਬੜਾ ਤਕੜਾ ਖੇਡਿਆ ਹੈ, ਇੰਗਲੈਂਡ ਦੇ ਵਿੱਚ ਵੀ ਬੱਲੇ ਬੱਲੇ ਕਰਵਾਈ। ਇਧਰ ਗੋਲਾ ਕੂਨਰ ਕੈਨੇਡਾ ਤੋਂ ਸੌ ਰੁਪਏ ਦੇ ਮਾਨ ਸਨਮਾਨ ਕਰ ਰਹੇ ਨੇ।
ਅਜੇ ਟਾਈਮ ਰਹਿੰਦਾ ਉਹਨਾਂ ਦਾ ਨੇੜੇ ਦੋ ਹਜ਼ਾਰ ਰੁਪਇਆ ਜਿੱਤਣ ਵਾਲੀ ਨੂੰ ਕਰਦੇ।
ਆ ਸਰਦਾਰ ਅਜਾਇਬ ਸਿੰਘ ਜੀ ਕੂਨਰ, ਉਹਨਾਂ ਦੇ ਵੱਲੋਂ ਜੇਤੂ ਟੀਮ ਦੇ ਲਈ ਦੋ ਹਜ਼ਾਰ ਰੁਪਏ ਦੇ ਮਾਨ ਸਨਮਾਨ ਦਿੱਤੇ ਜਾਣਗੇ। ਬਹੁਤ ਬਹੁਤ ਧੰਨਵਾਦ ਸਰਦਾਰ ਅਜਾਇਬ ਸਿੰਘ ਜੀ ਕੂਨਰ। ਸਰਪੰਚ ਗੁਰਬਖਸ਼ ਸਿੰਘ ਜੀ ਕਾਲੇ, ਉਹਨਾਂ ਵੱਲੋਂ ਵੀ ਸੌ ਰੁਪਏ ਦੇ ਮਾਨ ਸਨਮਾਨ ਨੇ। ਬਹੁਤ ਬਹੁਤ ਧੰਨਵਾਦ ਹੈ ਇਹਨਾਂ ਸਾਰੇ ਸੱਜਣਾਂ ਦਾ ਜਿਨ੍ਹਾਂ ਦੇ ਵੱਲੋਂ ਇਹ ਵੱਡੇ ਮਾਨ ਸਨਮਾਨ ਕੀਤੇ ਜਾ ਰਹੇ ਨੇ।
ਦੋ ਹਜ਼ਾਰ ਹਜ਼ਾਰ ਹਾਰਨ ਵਾਲੀ ਟੀਮ ਨੂੰ।
ਔਰ ਇੱਕ ਹਜ਼ਾਰ ਰੁਪਏ ਜਿਹੜਾ ਉਹ ਹਾਰਨ ਵਾਲੀ ਟੀਮ ਦੇ ਲਈ ਵੀ ਸਰਦਾਰ ਅਜਾਇਬ ਸਿੰਘ ਜੀ ਕੂਨਰ ਉਹਨਾਂ ਦੇ ਵੱਲੋਂ ਬਹੁਤ ਵੱਡਾ ਮਾਨ ਸਨਮਾਨ ਦਿੱਤਾ ਜਾਣਾ ਹੈ। ਸਰਦਾਰ ਅਜਾਇਬ ਸਿੰਘ ਜੀ ਕੂਨਰ ਜਿਨ੍ਹਾਂ ਵੱਲੋਂ ਦੋ ਹਜ਼ਾਰ ਰੁਪਇਆ ਇਸ ਮੈਚ ਦੀ ਜੇਤੂ ਟੀਮ ਲਈ ਦੋ ਹਜ਼ਾਰ ਰੁਪਇਆ। ਲੈ ਇਸ ਮੈਚ ਦੇ ਵਿੱਚ ਪੰਜ ਪੁਆਇੰਟ ਲਸਾੜੇ ਦੇ ਤੇ ਸਾਢੇ ਬਾਰਾਂ ਪੁਆਇੰਟ hathur ਦੇ, ਸਾਢੇ ਬਾਰਾਂ ਪੁਆਇੰਟ hathur.